ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਧ ਸੰਗਤ ਜੀ, ਹੁਣੇ ਹੁਣੇ ਵੀਰ ਗੁਰਚਰਨ ਸਿੰਘ ਜੀ ਉਹਨਾਂ ਨੇ ਦੱਸਿਆ, ਜਿਵੇਂ ਕਿ ਮਹਾਰਾਜ ਨੇ 24 ਗ੍ਰੰਥ ਹਰਬਾਣੀ ਦੇ ਅੰਕਿਤ ਕਰਵਾਏ ਆ। ਇਹ ਮਹਾਰਾਜ ਜੀ ਨੇ ਇੱਕ ਜਗ੍ਹਾ ਬੈਠ ਕੇ ਨਹੀਂ ਕਰਵਾਏ, ਉਹਨਾਂ ਨੇ ਵੱਖ-ਵੱਖ ਗੁਰਸਿੱਖਾਂ ਦੇ ਘਰਾਂ ਵਿੱਚ ਜਾ ਕੇ, ਵੱਖ-ਵੱਖ ਸਥਾਨਾਂ ਤੇ ਜਾ ਕੇ, ਮੰਦਰਾਂ, ਮਸਜਿਦਾਂ, ਗੁਰਦੁਆਰੇ ਔਰ ਵੱਖ-ਵੱਖ ਦੇਸ਼ਾਂ ਜਾ ਕੇ ਅੰਕਿਤ ਕਰਵਾਏ ਆ। ਜਿਨ੍ਹਾਂ ਕਈਆਂ ਨੇ ਲੈਣੇ ਦੇਣੇ ਦਿੱਤੇ ਆ, ਕਈਆਂ ਦੇ ਵਿੱਚ ਜਿਨ੍ਹਾਂ ਨੇ ਕਈਆਂ ਸਵਾਲ ਜਵਾਬ ਕੀਤੇ, ਉਹਨਾਂ ਦੇ ਮਹਾਰਾਜ ਨੇ ਜਵਾਬ ਦਿੱਤੇ ਆ। ਇਹ ਜਿਹੜੀ ਹਰਬਾਣੀ ਆ, ਇਹ ਦਾਦਰ ਦੇ ਵਿੱਚ 1972 ਦੇ ਵਿੱਚ ਜਦੋਂ ਮਹਾਰਾਜ ਜੀ ਵਰਲਡ ਟੂਰ ਤੇ ਗਏ ਆ, ਤਾਂ ਦਾਦਰ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਉਹਨਾਂ ਨੇ ਉੱਥੇ ਗ੍ਰੰਥੀਆਂ ਨੇ ਤੇ ਪ੍ਰਬੰਧਕਾਂ ਨੇ ਪੁੱਛਿਆ ਵੀ ਮਹਾਰਾਜ, ਤੁਹਾਡਾ ਮਿਸ਼ਨ ਕੀ ਆ ਤੇ ਅਕਾਲ ਪੁਰਖ ਦਾ ਮਿਸ਼ਨ ਕੀ ਆ? ਮਹਾਰਾਜ ਨੇ ਉਹਦਾ ਜਵਾਬ ਇਸ ਤਰ੍ਹਾਂ ਦਿੱਤਾ ਹੈ, ਜਰਾ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਪੁਰਖ ਅਕਾਲ ਦਾ ਮਿਸ਼ਨ, ਮਿਸ਼ਨ ਨਾਨਕ ਗੋਬਿੰਦ। ਦੂਸਰ ਵੰਡ ਨਾ ਕੋਈ ਵੰਡਾਈਆ, ਨਾਨਕ ਦਾ ਮਿਸ਼ਨ ਨਹੀਂ ਕੋਈ ਹਿੱਸਾ ਭਾਰਤ ਹਿੰਦ। ਨੌ ਖੰਡ ਪ੍ਰਿਥਵੀ ਸੱਤ ਦੀਪ ਇੱਕੋ ਡੰਕ ਵਜਾਈਆ। ਜੋ ਨਾਨਕ ਪਾਤਸ਼ਾਹ ਦਾ ਮਿਸ਼ਨ ਸੀ, ਇਹ ਕਹਿੰਦਾ ਭਾਰਤ ਦਾ ਹਿੰਦ ਦਾ ਹਿੱਸਾ ਨਹੀਂ ਸੀ, ਇਹ ਸਾਰੀ ਨੌ ਖੰਡ ਪ੍ਰਿਥਵੀ ਸੱਤ ਦੀਪਾਂ ਦੇ ਵਿੱਚ ਇਹਨਾਂ ਦਾ ਡੰਕਾ ਵੱਜਿਆ ਤੇ ਵੱਜਦਾ ਰਹੇਗਾ। ਜੋ ਜਾਤ ਪਾਤ, ਦੀਨ ਮਜ਼ਹਬ, ਊਚ ਨੀਚ, ਰੌ ਰੰਕ ਦੀ ਮੇਟੇ ਚਿੰਦ, ਚਿੰਤਾ ਚਿਖਾ ਸਦਾ ਵਾਲੀ ਦੂਰ ਕਰਾਈਆ। ਜਿਹਦੀ ਬਖਸ਼ਿਸ਼ ਪਰਮ ਪੁਰਖ ਕਰੇ ਬਖਸ਼ਿੰਦ, ਹਰ ਦਾਤਾ ਅਗੰਮ ਅਥਾਹੀਆ। ਗੋਬਿੰਦ ਤੱਤ ਨਹੀਂ, ਵਜੂਦ ਨਹੀਂ, ਸਰੀਰ ਨਹੀਂ, ਉਹ ਸ਼ਬਦ ਗੋਬਿੰਦ, ਜਿਹਨੂੰ ਗੋਬਿੰਦ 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 ਸਾਰੇ ਰਹੇ ਗਾਈਆ। ਜਿਹਦਾ ਹੁਕਮ ਫਰਮਾਨ ਸੰਦੇਸ਼ਾ ਸਬਦੀ ਧਾਰ ਸਾਗਰ ਸਿੰਧ, ਗਹਿਰ ਗੰਭੀਰ, ਗਹਿਰ ਗੰਭੀਰ ਗਵਰ ਧੁਰ ਦਾ ਨਾਮ ਇੱਕ ਲੜਾਈਆ। ਮਾਨਵ ਜਾਤੀ ਭੇਵ ਖਿਲਾਉਣਾ ਜੀਉ ਪਿੰਡ, ਕਾਇਆ ਮੰਦਰ ਅੰਦਰ ਬ੍ਰਹਮੰਡ ਖੰਡ ਸਮਝਾਈਆ। ਕੋਈ ਪੂਜਾ ਰਹਿਣ ਨਹੀਂ ਦੇਣੀ ਪੱਥਰ ਪਾਨ ਤੇ ਲਿੰਗ।
ਕੋਈ ਪੂਜਾ ਰਹਿਣ ਨਹੀਂ ਦੇਣੀ ਪੱਥਰ ਪਾਨ ਤੇ ਲਿੰਗ, ਬਿਨਾਂ ਕਾਨ ਤੋਂ ਸੀਸ ਨਾ ਕਿਸੇ ਨਿਵਾਈਆ। ਹਜ਼ਰਤ ਈਸਾ, ਮੂਸਾ, ਮੁਹੰਮਦ ਬਿਨ ਨੈਣਾਂ ਤੋਂ ਵਹਾਉਂਦੇ ਹੰਝ, ਹੰਝੂਆਂ ਹਾਰ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ, ਧੁਰ ਦਾ ਮਾਲਕ ਦਇਆ ਕਮਾਈਆ। ਨਾਨਕ ਗੋਬਿੰਦ ਦਾ ਮਿਸ਼ਨ ਏਕੰਕਾਰ, ਨਾਨਕ ਗੋਬਿੰਦ ਦਾ ਮਿਸ਼ਨ ਏਕੰਕਾਰ, ਤੱਤਾਂ ਵਾਲੀ ਵੰਡ ਨਾ ਕੋਈ ਵੰਡਾਈਆ। ਇੱਕੋ ਜੋਤ ਸੱਚੀ ਸਰਕਾਰ, ਇੱਕੋ ਜੋਤ ਸੱਚੀ ਸਰਕਾਰ, ਜੋ ਜੋਤੀ ਜਾਤਾ ਲੱਖ 84 ਦਾ ਮਾਲਕ ਬੇਪਰਵਾਹੀਆ। ਜਿਸ ਦਾ ਇੱਕ ਸ਼ਬਦ, ਇੱਕ ਨਾਮ, ਇੱਕ ਕਲਮਾ, ਇੱਕ ਜੈਕਾਰ। ਜਿਸ ਦਾ ਇੱਕ ਸ਼ਬਦ, ਇੱਕ ਨਾਮ, ਇੱਕ ਕਲਮਾ, ਇੱਕ ਜੈਕਾਰ, ਇੱਕੋ ਢੋਲਾ, ਇੱਕੋ ਸੋਹਲਾ, ਜੋ ਦੋ ਜਹਾਨਾਂ ਕਰੇ ਸੁਣਵਾਈਆ। ਉਹ ਕਿਹੜਾ? ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਤੂੰ ਮੇਰਾ ਮੈਂ ਤੇਰਾ। ਸ੍ਰਿਸ਼ਟੀ ਦੀ ਦ੍ਰਿਸ਼ਟੀ ਅੰਦਰ ਹਲੂਣਾ ਦੇ ਕੇ ਕਰੇ ਖਬਰਦਾਰ, ਬੇਖਬਰਾਂ ਖਬਰ ਜਣਾਈਆ। ਦੁਨੀਆਦਾਰੋ, ਜਗਤ ਜਗਿਆਸੂਓ, ਉੱਠੋ ਹੋਵੋ ਹੁਸ਼ਿਆਰ। ਮਹਾਰਾਜ ਨੇ ਉੱਥੇ ਫਿਰ ਸਾਰਾ ਖਬਰਦਾਰ ਕੀਤਾ, ਦੁਨੀਆਦਾਰੋ, ਜਗਤ ਜਗਿਆਸੂਓ, ਉੱਠੋ ਹੋਵੋ ਖਬਰ ਹੁਸ਼ਿਆਰ, ਜਗਤ ਮਾਇਆ ਦਾ ਪਰਦਾ ਦਿਓ ਉਠਾਈਆ। ਪੂਜਣ ਨੂੰ ਇੱਕੋ ਇੱਕ ਸੱਚਾ ਕਰਤਾਰ, ਜੋ ਕੁਦਰਤ ਦਾ ਮਾਲਕ ਨਜ਼ਰੀ ਆਈਆ। ਪੂਜਣ ਲਈ ਇੱਕੋ ਅਕਾਲ ਪੁਰਖ ਬਹੁਤ ਆ, ਦੂਜੇ ਮੰਦਰ ਮਸਜਿਦ ਜਾਂ ਪੱਥਰ ਪਾਨਾਂ ਨੂੰ ਪੂਜਣ ਦੀ ਲੋੜ ਨਹੀਂ। ਇੱਕੋ ਅਕਾਲ ਪੁਰਖ ਨੂੰ ਪੂਜੋ ਤੇ ਉਹ ਇੱਕੋ ਹੀ ਸਾਰਿਆਂ ਵੱਡਾ, ਸਾਡਾ ਇੱਕੋ ਮਾਲਕ ਆ। ਜਿਹਨੂੰ ਹਰੀ ਓਮ, ਜਿਹਨੂੰ ਹਰੀ ਓਮ ਹਰੀ, ਤਤ ਸਤ, ਸੀਤਾ ਰਾਮ, ਰਾਧੇ ਕ੍ਰਿਸ਼ਨ, ਅੱਲਾ, ਸਤਨਾਮ ਵਾਹਿਗੁਰੂ ਕਹਿ ਕੇ ਲਿਆ ਉਚਾਰ, ਉਸ ਗੁਰੂ ਨੂੰ ਵਾਹ ਵਾਹ ਸਤਿਗੁਰੂ ਲਈ ਮਨਾਈਏ। ਜਿਸ ਨੂੰ ਹਰੀ ਓਮ ਹਰੀ ਤਤ ਸਤ ਸੀਤਾ ਰਾਮ ਰਾਧੇ ਕ੍ਰਿਸ਼ਨ ਅੱਲਾ ਸਤਨਾਮ ਵਾਹਿਗੁਰੂ ਕਹਿ ਕੇ ਲਿਆ ਉਚਾਰ, ਉਸ ਗੁਰੂ ਨੂੰ ਵਾਹ ਵਾਹ ਸਤਿਗੁਰੂ ਲਈਏ ਮਨਾਈਆ। ਇਹ ਅੱਡ ਅੱਡ ਨਾਵਾਂ ਦੇ ਜਿਹਨੂੰ ਯਾਦ ਕਰਦੇ ਸੀ, ਉਹਨੂੰ ਇੱਕ ਨੂੰ ਇਹ ਇੱਕ ਅਕਾਲ ਪੁਰਖ ਨੂੰ ਮੰਨ ਲਓ, ਉਹ ਸਾਰਿਆਂ ਨਾਲੋਂ ਵੱਡੀ ਗੱਲ ਆ, ਉਹਨੂੰ ਮੰਨ ਲਾਂਗੇ, ਉਸ ਨੇ ਸਾਡਾ ਬੇੜਾ ਪਾਰ ਕਰਨਾ।
ਜਿਸ ਵਿੱਚ ਦੀਨ ਮਜ਼ਹਬ ਦੀ ਨਹੀਂ ਕੋਈ ਖਾਰ, ਲਾ ਸ਼ਰੀਕ ਨੂਰ ਇਲਾਹੀਆ, ਜਿਹਨੇ ਸਭ ਦਾ ਪਿਛਲਾ ਕਰਜ਼ ਦਿੱਤਾ ਉਤਾਰ। ਜਿਸਨੇ ਸਭ ਦਾ ਪਿਛਲਾ ਕਰਜ਼ ਦਿੱਤਾ ਦੇਣਾ ਉਤਾਰ, ਸਦੀ 14ਵੀਂ ਲੇਖਾ ਮੁਹੰਮਦ ਦਾ ਝੋਲੀ ਪਾਈਆ, ਜੋ ਨਾਨਕ ਸਤਿਗੁਰ ਨਿਰਗੁਣ ਧਾਰ ਵਿੱਚ ਬਗਦਾਦ। ਜੋ ਨਾਨਕ ਸਤਿਗੁਰ ਨਿਰਗੁਣ ਧਾਰ ਵਿੱਚ ਬਗਦਾਦ, ਬਗਲਗੀਰਾਂ ਨੂੰ ਆਇਆ ਆਖ, ਬਿਨਾਂ ਅੱਖਰਾਂ ਤੋਂ ਅੱਖਰ ਸੁਣਾਈਆ। ਉਹ ਅੱਖਰਾਂ ਨੂੰ ਬਿਨਾਂ ਪੁਰਖ ਅਕਾਲ ਤੋਂ, ਬਿਨਾਂ ਨਾਨਕ ਤੋਂ ਸਕੇ ਕੋਈ ਨਾ ਬਾਚ। ਉਹ ਉਹਨਾਂ ਅੱਖਰਾਂ ਦੇ ਵਿੱਚ ਉਹਨਾਂ ਨੂੰ ਸਮਝਾ ਕੇ ਆਇਆ ਬਿਨਾਂ ਅੱਖਰਾਂ ਤੋਂ, ਜਿਨ੍ਹਾਂ ਨੂੰ ਅਕਾਲ ਪੁਰਖ ਤੇ ਨਾਨਕ ਤੋਂ ਬਿਨਾਂ ਹੋਰ ਕੋਈ ਨਹੀਂ ਜਾਣ ਸਕਦਾ ਸੀ, ਕਿਉਂਕਿ ਅਕਾਲ ਪੁਰਖ ਨੇ ਨਾਨਕ ਪਾਤਸ਼ਾਹ ਨੂੰ ਉਹਨਾਂ ਅੱਖਰਾਂ ਦੀ ਜਾਣਾਈ ਕਰਾਈ ਸੀ। ਵਾਕਿਆ ਕਲਯੁਗ ਦਾ ਦਿੱਤਾ ਵਿਖਾਈਆ। ਬਾਚ ਬਿਨਾਂ ਸਤਿਗੁਰ ਗੋਬਿੰਦ ਦੇ ਕਰੇ ਨਾ ਕੋਈ ਪੜ੍ਹਾਈਆ। ਇਹ ਹੁਕਮ ਸੰਦੇਸ਼ਾ ਮਾਛੀਵਾੜੇ ਪਰਮ ਪੁਰਖ ਨਾਲ ਸੇਜਾਂ ਤੇ ਸੁੱਤੇ ਨੇ ਕੀਤਾ ਸੀ ਵਾਕ। ਵਾਕਿਆ ਕਲਯੁਗ ਦਾ ਦਿੱਤਾ ਵਿਖਾਈਆ। ਮੇਰੇ ਪੁਰਖ ਅਕਾਲੇ ਦੀਨ ਦਿਆਲੇ, ਜਰਾ ਆਪਣੀ ਧਰਨੀ ਧਰਤ ਧਵਲ ਉੱਤੇ ਝਾਕ। ਗੋਬਿੰਦ ਪਾਤਸ਼ਾਹ ਨੇ ਅਕਾਲ ਪੁਰਖ ਨੂੰ ਕਿਹਾ ਸੀ ਵੀ ਮਾਛੀਵਾੜੇ ਵਿੱਚ ਵੀ ਇਹ ਜ਼ਮੀਨ ਦੇ ਉੱਤੇ ਤੂੰ ਨਿਗਾਹ ਮਾਰ ਕੇ ਤਾਂ ਦੇਖ। ਚਾਰੇ ਕੁੰਟ ਅੱਖ ਉਠਾਈਆ, ਜਿੱਧਰ ਵੇਖੇ ਦਿਸੇ ਕਿਸੇ ਨਾ ਸਾਚ, ਸੱਚ ਨਜ਼ਰ ਕੋਈ ਨਾ ਆਈਆ। ਕਲਮੇ ਵਾਲਾ ਰਹੇ ਕੋਈ ਨਾ ਪਾਕ, ਪਾਕੀਜ਼ਾ ਦਿਸੇ ਨਾ ਖਲਕ, ਪਾਕੀਜ਼ਾ ਦਿਸੇ ਨਾ ਖਲਕ ਖੁਦਾਈਆ। ਝਟ ਪੁਰਖ ਅਕਾਲ ਨੇ ਸ਼ਬਦ ਵਿੱਚ ਦਿੱਤੀ ਆਵਾਜ਼, ਤੋ ਸੰਦੇਸ਼ਾ ਦਿੱਤਾ ਦਰੜਾਈਆ। ਹਰ ਸੰਗਤ ਜੀ, ਮੈਂ ਇੱਥੇ ਹੀ ਮਾਫੀ ਮੰਗਦਾ ਕਿਉਂਕਿ ਸਮਾਂ ਹੋ ਗਿਆ ਹੈ। ਇਸ ਲਈ ਇੱਕੋ ਬੇਨਤੀ ਕਰਾਂਗਾ ਕਿ ਅਕਾਲ ਪੁਰਖ ਨੂੰ ਮੰਨਦੇ ਹੋਏ, ਇੱਕੋ ਅਕਾਲ ਪੁਰਖ ਦੀ ਰਜ਼ਾ 'ਚ ਰਹਿ ਕੇ ਉਹਦੇ ਹੁਕਮ ਵਿੱਚ ਰਹਿਣ ਦੀ ਕੋਸ਼ਿਸ਼ ਕਰੀਏ। ਉਸ ਅਕਾਲ ਪੁਰਖ ਅੱਗੇ ਸਵੇਰੇ ਸ਼ਾਮ ਇਹ ਬੇਨਤੀ ਜ਼ਰੂਰ ਕਰੀਏ ਕਿ ਹੇ ਅਕਾਲ ਪੁਰਖ, ਤੂੰ ਮੇਰਾ ਹੈ, ਮੈਂ ਤੇਰਾ ਹਾਂ, ਮੈਨੂੰ ਆਪਣਾ ਬਣਾ ਕੇ ਰੱਖੀਂ। ਮੇਰੀ ਕੋਈ ਖਾਸੀਅਤ ਨਹੀਂ ਹੈ ਜਿਹੜਾ ਮੈਂ ਬਚ ਸਕਾਂ, ਮੈਨੂੰ ਇਹ ਕੂੜੀ ਕਿਰਿਆ ਤੋਂ ਬਚਾ ਕੇ ਰੱਖੀਂ। ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਇੱਦਾਂ ਹੀ ਮੈਨੂੰ ਆਪਣੇ ਨਾਲ ਜੋੜ ਕੇ ਰੱਖੀਂ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।